Young blood.
Arora ਜੀ, ਅੱਜ ਨਗਰ ਕੌਂਸਲ ਦੇ ਵਿੱਚ EO ਸਾਹਿਬ ਦੇ ਨਾਲ ਮੀਟਿੰਗ ਕੀਤੀ ਗਈ ਹੈ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰਾਂ ਦੇ ਵੱਲੋਂ। ਕੀ ਹੋਇਆ ਮੁੱਦਾ ਇਸ ਕੇ ਪਾਸ?
ਅਸੀਂ ਧੀਮਾਨ ਸਾਹਿਬ, EO ਸਾਹਿਬ ਨੂੰ ਇਹੀ ਬੇਨਤੀ ਕੀਤੀ ਹੈ ਕਿ ਜਿਹੜਾ ਸ਼ਹਿਰ ਕੁਰਾਲੀ ਹੈ, ਸਾਡਾ ਜਿਹੜਾ ਸ਼ਹਿਰ ਹੈ, ਇੱਥੇ ਰੇਲਵੇ ਸਟੇਸ਼ਨ ਵੀ ਹੈ, ਬੱਸ ਸਟੈਂਡ ਵੀ ਹੈ, ਫਿਰ ਚੰਡੀਗੜ੍ਹ ਦੇ ਨੇੜੇ ਵੀ ਹੈ, ਜਿਹੜਾ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਅੱਗੇ ਵਧ ਰਿਹਾ। ਕਲੋਨੀ ਵਾਈਜ਼ ਕਿਆ, ਸਾਡੇ ਬਾਈਪਾਸ ਵੀ ਹੈ, ਸਾਡੇ ਇੱਕ ਰੋਡ ਸਿਸਵਾਂ ਰੋਡ ਤੋਂ ਕੋਈ ਚੰਡੀਗੜ੍ਹ ਨੂੰ ਅਸੀਂ ਜਾਂਦੇ ਹਾਂ। ਸਾਡੇ ਵਰਗਾ ਸ਼ਹਿਰ ਕੋਈ ਨੇੜੇ ਤੇੜੇ ਹੈ ਨਹੀਂ ਪੰਜਾਬ ਦੇ ਅੰਦਰ, ਪਰ ਜਿਹੜੀ ਕੁਰਾਲੀ ਦੀ ਦਿੱਖ ਹੈ ਉਹ ਬਹੁਤ ਮਾੜੀ ਨਜ਼ਰ ਆ ਰਹੀ ਹੈ, ਜਿਹਦੇ ਅੰਦਰ ਜਿਹੜੇ ਲੋਕਾਂ ਨੇ ਆ ਕੇ ਫੈਕਟਰੀਆਂ 'ਚ ਮਜ਼ਦੂਰੀਆਂ ਕਰਨੀਆਂ ਸੀ, ਉਹ 5-500, 700-700 ਦੀਆਂ ਰੇਹੜੀਆਂ ਲੈ ਕੇ ਉਹ ਜਗ੍ਹਾ ਜਗ੍ਹਾ ਲਾ ਕੇ ਬੈਠੇ ਹੈ, ਜਿਹਦੇ ਨਾਲ ਸਾਡਾ ਬਿਲਕੁਲ ਸੀਨ ਸਾਡੇ ਬਿਹਾਰ ਵਰਗਾ ਸਾਡੇ ਸੀਨ ਆ ਰਿਹਾ। ਅਸੀਂ ਇਹਨਾਂ ਨੂੰ ਬੇਨਤੀ ਕਰੀ ਹੈ ਕਿ ਤੁਸੀਂ ਸਾਡੀ ਸਹਾਇਤਾ ਕਰੋ, ਸਾਡੇ ਸ਼ਹਿਰ ਦੀ ਦਿੱਖ ਨੂੰ ਵਧੀਆ ਬਣਾਓ ਅਤੇ ਜਿਹੜਾ ਸੀਵਰੇਜ ਦਾ ਸਿਸਟਮ ਹੈ, ਜਾਂ ਜਿਵੇਂ ਹੁਣ ਬਰਸਾਤ ਆਉਣ ਵਾਲੀ ਹੈ, ਬਰਸਾਤ ਦੇ ਵਿੱਚ ਸ਼ਹਿਰ ਦਾ ਕੋਈ ਵੀ ਕੋਨਾ ਇਹੋ ਜਿਹਾ ਨਹੀਂ ਰਹਿੰਦਾ ਜਿਹੜੇ ਘਰਾਂ 'ਚ ਪਾਣੀ ਨਹੀਂ ਵੜ ਜਾਂਦਾ, ਦੁਕਾਨਾਂ 'ਚ ਪਾਣੀ ਵੜ ਜਾਂਦਾ, ਬਹੁਤ ਵੱਡੇ ਨੁਕਸਾਨ ਦਾ ਸਾਹਮਣਾ ਕਰਨਾ ਪੈਂਦਾ। ਵੀ ਸਾਰੇ ਕੰਮਾਂ ਨੂੰ ਪਾਸੇ ਕਰਕੇ ਤੁਸੀਂ ਸ਼ਹਿਰ ਦੇ ਜਿਹੜਾ ਸੀਵਰੇਜ ਹੈ ਅਤੇ ਬਰਸਾਤ ਦੇ ਪਾਣੀ ਦੇ ਲੰਘਣ ਦਾ ਤੁਸੀਂ ਉਪਰਾਲਾ ਕਰੋ। ਜਿੱਥੇ ਸਵਾਮੀ ਜੀ ਨਦੀ ਪਾਰ ਦਾ ਸਾਡੇ ਡੇਰਾ, ਉੱਥੇ ਬਾਬਾ ਗੁਸਾਈਂ ਵਾਲੇ ਦਾ ਡੇਰਾ। ਸਾਡੇ ਸ਼ਹਿਰ ਨੂੰ ਇੱਕ ਮੰਨਿਆ ਪਰਮੰਨਿਆ ਸ਼ਹਿਰ ਮੰਨਿਆ ਜਾਂਦਾ ਸੀ। ਪੰਜਾਬ ਦੇ ਅੰਦਰ ਇੱਕ ਮੇਨ ਮੰਡੀ ਸਾਡਾ ਸ਼ਹਿਰ ਹੁੰਦਾ ਸੀ। ਅਸੀਂ ਆਪਣੀ ਭਗਵੰਤ ਮਾਨ ਸਰਕਾਰ ਅਤੇ ਅਨਮੋਲ ਗਗਨ ਮਾਨ ਜਿਹੜੀ ਸਾਡੇ ਮੈਡਮ ਹੈ, ਉਹਨਾਂ ਦੇ ਨਾਲ ਅਸੀਂ ਲੱਗ ਕੇ ਅਸੀਂ ਕੁਰਾਲੀ ਦੇ ਵਿਕਾਸ ਵਾਸਤੇ ਬਜ਼ਿੱਦ ਹੋਣਾ ਚਾਹੁੰਦੇ ਹਾਂ ਅਤੇ ਕੁਰਾਲੀ ਵਾਸੀਆਂ ਤੋਂ ਅਸੀਂ ਸਹਾਇਤਾ ਮੰਗਦੇ ਹਾਂ ਕਿ ਅਸੀਂ ਬਹੁਤ ਜਲਦੀ ਬਾਜ਼ਾਰ ਦਾ, ਗਲੀਆਂ ਦਾ ਕੰਮ ਕਰਨ ਜਾ ਰਹੇ ਹਾਂ ਕਿ ਤੁਸੀਂ ਸਾਡੀ ਸਹਾਇਤਾ ਕਰੋ। EO ਸਾਹਿਬ ਅਤੇ SO ਸਾਹਿਬ ਨੂੰ ਅਸੀਂ ਅੱਜ ਰਿਕੁਐਸਟ ਕੀਤੀ ਹੈ। ਬਹੁਤ ਚੰਗੇ ਅਫੀਸਰ ਹੈ, ਸਾਊ ਅਫੀਸਰ ਹੈ, ਇਹਨਾਂ ਨੂੰ ਸਾਨੂੰ ਆਸ ਹੈ ਕਿ ਇਹ ਸਾਡੇ ਲਈ ਕੰਮ ਕਰਨਗੇ।
ਸਰਦਾਰ ਬਹਾਦਰ ਸਿੰਘ ਜੀ, ਅੱਜ ਨਗਰ ਕੌਂਸਲ ਦੇ ਵਿੱਚ ਜੋ ਮੀਟਿੰਗ ਕੀਤੀ ਗਈ ਹੈ, ਜੋ ਆਪਣੇ EO ਸਾਹਿਬ ਨੇ ਰਜਨੀਸ਼ ਸੂਦ ਜੀ, ਸੋ ਇਹਨਾਂ ਦੇ ਕੋਲ ਤੁਹਾਡੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਅੱਜ ਪਹੁੰਚੇ ਨੇ, ਕੀ ਮੁੱਦਾ ਪਾਸ ਹੋਇਆ?
ਅੱਜ ਸਾਡੀ ਮੀਟਿੰਗ ਸ਼ਹਿਰ ਦੇ ਮੁੱਦਿਆਂ 'ਤੇ ਹੋਈ ਹੈ ਜੀ, ਔਰ ਸਾਡੇ ਸਤਿਕਾਰਯੋਗ, ਸਾਡੇ ਬਹੁਤ ਹੀ ਸੂਝਵਾਨ ਅਫਸਰ ਜਿਹੜੇ ਸਾਡੇ ਸ਼ਹਿਰ ਨੂੰ ਮਿਲੇ ਆ, ਸ਼੍ਰੀ ਰਜਨੀਸ਼ ਸੂਦ ਜੀ। ਔਰ ਇਹ ਸਾਡੇ EO ਸਾਹਿਬ ਬਹੁਤ ਸਾਡੇ ਸ਼ਹਿਰ ਦੇ ਪ੍ਰਤੀ ਫਿਕਰਮੰਦ ਹੈ। ਔਰ ਜੋ ਆਉਣ ਵਾਲਾ ਸਮਾਂ ਹੈ ਕਿ ਬਰਸਾਤ ਦਾ ਮੌਸਮ ਆ ਰਿਹਾ ਜੀ, ਸਾਡੇ ਸ਼ਹਿਰੀ ਸਾਰੇ ਹੀ ਇਸ ਗੱਲੋਂ ਚਿੰਤਤ ਹਨ ਕਿਉਂਕਿ ਸਾਡਾ ਸ਼ਹਿਰ ਜਦੋਂ ਥੋੜ੍ਹੀ ਜਿਹੀ ਬਾਰਿਸ਼ ਹੁੰਦੀ ਹੈ, ਪਾਣੀ ਨਾਲ ਡੁੱਬ ਜਾਂਦਾ ਹੈ ਜੀ।
ਜੀ।
ਉਸ ਦੀ ਨਿਕਾਸੀ ਦੇ ਪ੍ਰਬੰਧਾਂ ਦੇ ਬਾਰੇ ਸਾਡੀ ਵਿਚਾਰ ਚਰਚਾ ਸਾਡੇ JE ਸਾਹਿਬ ਨਗਰ ਕੌਂਸਲ ਦੇ, ਸਾਡੇ ਇੰਦਰ ਮੋਹਨ ਭੱਟੀ ਜੀ, ME ਸਾਹਿਬ ਔਰ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਇਹ ਜੋ ਵੀ ਐਨਾਲਿਸਿਸ ਕੀਤੇ ਗਏ ਹੈ ਕਿ ਇਸ ਦੀ ਰੋਕਥਾਮ ਜਾਂ ਇਸ ਦਾ ਬਚਾਓ ਜਾਂ ਇਸ ਦਾ ਹੱਲ, ਉਸ ਦੇ ਬਾਰੇ ਸਾਰੀਆਂ ਚਰਚਾਵਾਂ ਹੋਈਆਂ ਜੀ। ਔਰ ਵਧੀਆ ਤਰੀਕੇ ਦੇ ਨਾਲ ਜਿਵੇਂ ਕਿ ਪੀਣ ਵਾਲੇ ਪਾਣੀ ਦੀ ਪ੍ਰਬੰਧਾਂ ਦਾ ਜੋ ਸਿਸਟਮ ਹੈ, ਕਿਉਂਕਿ ਗਰਮੀ ਦਾ ਮੌਸਮ ਹੈ ਜੀ। ਪਹਿਲਾਂ ਤਾਂ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਪਾਣੀ ਦੀ ਵਰਤੋਂ, ਜਿਹੜੇ ਪੀਣ ਵਾਲੇ ਪਾਣੀ ਦੀ ਵਰਤੋਂ ਸੰਜਮ ਨਾਲ ਕਰੋ ਜੀ। ਔਰ ਦੂਜਾ ਜਿਹੜਾ ਪੀਣ ਵਾਲੇ ਪਾਣੀ 'ਚ ਕਮੀ ਦਾ ਮਾਹੌਲ ਚੱਲ ਰਿਹਾ ਔਰ ਜਾਂ ਸਮੇਂ ਸਿਰ, ਇਸ ਦੇ ਲਈ ਬਹੁਤ ਹੀ ਵਧੀਆ ਸਟਾਫ ਜਿਹੜੇ ਕਿ ਐਕਸਪੀਰੀਅੰਸਡ ਪਰਸਨ, ਉਹਨਾਂ ਦਾ ਵੀ ਅਸੀਂ ਸੁਝਾਅ ਰੱਖਿਆ ਜੀ EO ਸਾਹਿਬ ਕੋਲ ਕਿ ਉਹਨਾਂ ਨੂੰ ਇੱਥੇ ਤੈਨਾਤ ਕੀਤਾ ਜਾਵੇ। ਔਰ EO ਸਾਹਿਬ ਨੇ ਸਾਡਾ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੀ ਗੱਲ ਨੂੰ ਸੁਣ ਕੇ ਔਰ ਉਸ ਨੂੰ ਪ੍ਰੈਕਟੀਕਲੀ ਲਾਗੂ ਕਰ ਰਹੇ ਹੈ ਜੀ।
ਜੀ।
ਔਰ ਉਮੀਦ ਹੈ ਜੀ ਕਿ ਜਿਵੇਂ ਸਾਡਾ ਪ੍ਰਸ਼ਾਸਨ, ਸਾਡੇ ਨਗਰ ਕੌਂਸਲ ਦੇ ਅਧਿਕਾਰੀ ਸ਼ਹਿਰ ਦੇ ਪਾਣੀ ਦੀ ਨਿਕਾਸੀ ਹੋਵੇ, ਚਾਹੇ ਪਾਣੀ ਪੀਣ ਵਾਲੇ ਦਾ ਪ੍ਰਬੰਧ ਹੋਵੇ, ਉਸ ਦੇ ਲਈ ਅੱਜ ਸਾਡਾ ਮੇਨ ਇਸ਼ੂ ਇਹੀ ਸੀਗਾ ਕਿ ਆਉਣ ਵਾਲਾ ਸਮਾਂ ਜਿਹੜਾ ਕਿ ਬਹੁਤ ਹੀ ਬਰਸਾਤ ਵਾਲਾ ਹੈ ਔਰ ਗਰਮੀ ਦਾ ਮੌਸਮ ਹੈ, ਪੀਣ ਵਾਲੇ ਪਾਣੀ ਦੇ ਪ੍ਰਬੰਧ ਦੇ ਬਾਰੇ ਸਾਡੀ ਮੀਟਿੰਗ ਹੋਈ ਹੈ ਜੀ।
ਜੀ। ਸੋ ਨਿਕਾਸੀ ਦੇ ਪਾਣੀ ਲਈ ਕੁਰਾਲੀ ਸ਼ਹਿਰ ਨੂੰ ਇੱਕ ਨਦੀ ਦਾ ਵਰਦਾਨ ਮਿਲਿਆ ਹੋਇਆ ਹੈ। ਇਹ ਨਹੀਂ ਲੱਗਦਾ ਕਿ ਨਦੀ ਦੇ ਵਿੱਚ ਸਾਰਾ ਪਾਣੀ ਸਿੱਟਿਆ ਜਾਵੇ?
ਦੇਖੋ ਜੀ, ਇਹ ਤਾਂ ਸਾਡੇ ਸ਼ਹਿਰ ਨਾਲ ਬਹੁਤ ਵਧੀਆ ਸੋਰਸ ਹੈ, ਜਿਹੜਾ ਨੈਚੁਰਲ ਸੋਰਸ ਹੈ ਕਿ ਸਾਡੇ ਨਾਲ ਬਰਸਾਤੀ ਨਦੀ ਵਹਿ ਰਹੀ ਹੈ ਜੀ, ਜਿਹੜੀ ਕਿ ਸਦੀਆਂ ਤੋਂ ਇੱਥੇ ਚੱਲ ਰਹੀ ਹੈ। ਔਰ ਇਸ ਦੇ ਲਈ ਸਾਰਾ ਪਾਣੀ ਦਾ ਜਿਹੜਾ ਨੈਚੁਰਲ ਫਲੋ ਹੈ, ਉਹ ਸਾਡਾ ਨਦੀ ਵੱਲ ਨੂੰ ਹੀ ਹੁੰਦਾ ਹੈ ਜੀ। ਔਰ ਉਸ ਦੇ ਲਈ ਕਈ ਸਾਡੇ ਪਾਣੀ ਦੀ ਨਿਕਾਸੀ ਦੇ ਰਸਤੇ ਥੋੜ੍ਹੇ ਜਿਹੇ ਗਲਤ ਰਸਤੇ ਜਿਵੇਂ ਕਿ ਉਹਦਾ ਇਖਤਿਆਰ ਕੀਤੇ ਹੋਏ ਹਨ। ਉਹਨਾਂ ਨੂੰ ਅਸੀਂ EO ਸਾਹਿਬ ਉਹਨਾਂ ਦੇ ਨੌਲੇਜ 'ਚ ਜਾਂ ਇਹਨਾਂ ਦੇ ਸਾਰੇ ਜਿਹੜੇ ਕਿ ਇੰਜੀਨੀਅਰਿੰਗ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ, SDO ਸਾਹਿਬਾਨ, JE ਸਾਹਿਬਾਨ, ਉਹਨਾਂ ਨੂੰ ਅਸੀਂ ਦੱਸਿਆ ਕਿ ਇਸੇ ਸੋਰਸ ਨੂੰ ਵਰਤਿਆ ਜਾਵੇ। ਔਰ ਇਸ ਦੇ ਲਈ ਕੁਝ ਅੜਿੱਕੇ ਹਨ, ਜਿਵੇਂ ਕਿ ਬੱਸ ਸਟੈਂਡ ਦੇ ਵਿੱਚ ਇੱਕ ਪੁਲੀ ਹੈ, ਉਹ ਬਲੋਕ ਹੈ, ਉਹਦੇ ਰਾਹੀਂ ਪਾਣੀ ਨੂੰ ਜਿਹੜਾ ਸਾਡਾ ਚੰਡੀਗੜ੍ਹ ਰੋਡ ਦਾ ਬਰਸਾਤੀ ਪਾਣੀ ਹੈ, ਉਹ ਕਿਉਂਕਿ ਉੱਥੇ ਤੁਸੀਂ ਅਕਸਰ ਆਪਾਂ ਦੇਖਦੇ ਹਾਂ ਕਿ ਖਾਲਸਾ ਸਕੂਲ ਦੇ ਅੱਗੇ ਔਰ ਸਾਡਾ ਸਾਰਾ ਏਰੀਆ ਦੋਨੇ ਪਾਸੇ ਹਾਈਵੇ ਦੇ ਉੱਥੇ ਪਾਣੀ ਸਟੱਕ ਹੋ ਜਾਂਦਾ ਔਰ ਉਸ ਨੂੰ ਕੱਢਣ ਦੇ ਲਈ ਵੀ ਅੱਜ ਅਸੀਂ ਇਹਦੇ ਬਾਰੇ ਵਿਚਾਰ ਚਰਚਾ ਕੀਤੀ ਹੈ ਕਿ ਉਸ ਪਾਣੀ ਨੂੰ ਸਿੱਧਾ ਨਦੀ ਦੇ ਨਾਲ ਜੋੜਿਆ ਜਾਵੇ ਜੀ।
ਜੀ।
ਹਾਂਜੀ।
ਸੋ ਬਾਜ਼ਾਰ ਦੇ ਵਿੱਚ, ਸ਼ਹਿਰ ਦੇ ਵਿੱਚ ਕਾਫੀ ਰੇਹੜੀਆਂ ਖੜ੍ਹਦੀਆਂ ਨੇ, ਜਿਨ੍ਹਾਂ ਦੇ ਨਾਲ ਲੋਕਾਂ ਨੂੰ ਆਵਾਜਾਈ ਦੇ ਵਿੱਚ ਵੀ ਫਰਕ ਪੈਂਦਾ ਹੈ ਅਤੇ ਮੇਨ ਰੋਡ 'ਤੇ ਐਕਸੀਡੈਂਟ ਹੋਣ ਦਾ ਵੀ ਡਰ ਹੈ। ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਜਿਹੜੇ ਸਾਡੇ ਸ਼ਹਿਰ ਦੇ ਵਿੱਚ ਰੇਹੜੀਆਂ ਫੜੀਆਂ ਵਾਲੇ, ਕਿਉਂਕਿ ਇੱਕ ਨਿਯਮ ਹੈ ਜੀ ਮਿਊਨਸੀਪਲ ਐਕਟ ਦੇ ਅਕੋਰਡਿੰਗ ਕਿ ਇੱਕ ਜਿਹੜਾ ਰੇਹੜੀ ਚੱਲਦੀ ਤਾਂ ਰਹਿ ਸਕਦੀ ਹੈ, ਪਰ ਉਹ ਵੀ ਲਾਇਸੈਂਸ ਹੋਲਡਰ ਜਿਹੜਾ ਕਿ ਅਪਰੂਵਡ ਹੋਵੇ, ਨਗਰ ਕੌਂਸਲ ਤੋਂ ਲਾਇਸੈਂਸ ਹੋਵੇ, ਪਰ ਉਹ ਇੱਕ ਜਗ੍ਹਾ ਫਿਕਸ ਨਹੀਂ ਕਰ ਸਕਦੇ।
ਜੀ।
ਇਸ ਦੇ ਲਈ ਵੀ EO ਸਾਹਿਬ ਨੇ ਸਾਨੂੰ ਭਰੋਸਾ ਦਿੱਤਾ ਹੈ ਕਿ ਜਿਹੜੇ ਗੈਰ ਕਾਨੂੰਨੀ ਤੌਰ 'ਤੇ ਰੇਹੜੀਆਂ ਫੜੀਆਂ ਵਾਲੇ ਪੱਕੇ ਫਿਕਸ ਹੋਈ ਬੈਠੇ ਆ, ਉਹਨਾਂ ਦੇ ਖਿਲਾਫ ਇਹ ਕਾਰਵਾਈ ਹੋਊਗੀ। ਜੋ ਜਾਇਜ਼ ਹੋਣਗੇ ਉਹਨਾਂ ਨੂੰ ਕੁਝ ਨਹੀਂ ਕਿਹਾ ਜਾਊਗਾ ਜੀ। ਹਾਂਜੀ।
ਜੀ, thank you.
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।